ਇਹ ਕਹਿਣਾ ਚਾਹੁੰਦਾ ਵੀ ਇੱਥੇ ਵਡਾਲੀ 'ਚ ਅੱਜ ਜਿਹੜੀ ਛੇਹਰਟੇ ਦੇ ਵਿੱਚ ਰੈਲੀ ਹੋਈ ਆ ਨਾ, ਇੱਕ ਵਾਰਡ ਦੀ, ਇਹ ਇਤਿਹਾਸਕ ਆ। ਇਹ ਸਮਝ ਲਓ ਵੀ ਇਹ ਡਿਸਾਈਡ ਕਰਤੀ ਇਹਨੇ ਇਲੈਕਸ਼ਨ ਵੀ ਲੋਕਾਂ ਦਾ ਉਤਸ਼ਾਹ ਜਿਹੜਾ ਵਾ ਨਾ, ਉਹ ਕੀ ਕਹਿੰਦਾ, ਤੁਸੀਂ ਵੇਖ ਲਓ। ਜੋ ਲੋਕਾਂ ਦੀ ਬਾਡੀ ਲੈਂਗੁਏਜ ਇੰਨੀ ਪੋਜ਼ਿਟਿਵ ਆ, ਲੋਕੀ ਇਹਨਾਂ ਸਭ ਤੋਂ ਅੱਕੇ ਪਏ ਆ, ਲੋਕਾਂ ਨੇ ਸਭ ਤਜਰਬੇ ਕਰ ਲਏ ਆ ਤੇ ਲੋਕੀ ਹੁਣ ਕੋਈ ਆਪਣਾ ਨਵਾਂ ਤਜਰਬਾ ਕਰਕੇ 5 ਸਾਲ ਹੋਰ ਉਮਰ ਗਵਾਉਣ ਦੇ ਹੱਕ 'ਚ ਨਹੀਂ, ਕਿਉਂਕਿ ਮੈਂ ਹਮੇਸ਼ਾ ਹੀ ਨਾ ਵੀ ਆਪਣੀਆਂ ਉਮਰਾਂ ਨਾ ਗਵਾਓ। 75 ਸਾਲ ਤੋਂ ਵੱਧ ਹੋ ਗਿਆ, ਮੈਂਬਰ ਪਾਰਲੀਮੈਂਟ ਜਿੰਨੇ ਬਣਾਏ ਜੇ, ਕੋਈ ਇੱਕ ਕੰਮ ਦੱਸੋ ਤੇ ਇੱਕ ਕੰਮ ਕਿਸੇ ਪਾਰਲੀਮੈਂਟ ਮੈਂਬਰ ਨੇ ਕੀਤਾ ਹੋਵੇ। ਆਪਣੀ ਉਮਰ ਤੇ ਗਵਾ ਲਈ ਤੁਸੀਂ, ਉਹਨਾਂ ਨੂੰ ਮੌਜਾਂ ਲਾ ਛੱਡੀਆਂ ਤੇ ਆਪਣਾ ਕੰਮ ਦੱਸ ਦਿਓ। ਕੋਈ ਕੰਮ ਕਿਸੇ ਨੂੰ ਦਿਸਦਾ ਹੀ ਨਹੀਂ, ਨਾ ਕੋਈ ਪਾਰਲੀਮੈਂਟ ਮੈਂਬਰ ਹੀ ਦੱਸ ਪਾਇਆ। ਮੈਂ ਤੇ ਉਹਨਾਂ ਨੂੰ ਸਵਾਲ ਕੀਤਾ ਹੈ ਤੇ ਜੇ ਕੋਈ ਤੁਸੀਂ ਮੁਕਾਬਲੇ ਦੀ ਗੱਲ ਕਰਦੇ ਪੱਤਰਕਾਰ, ਤੇ ਜਿਹੜਾ ਇੱਕ ਕੰਮ ਆਪਣਾ ਗਿਣਾ ਦੂ, ਉਹਦੇ ਨਾਲ ਮੇਰਾ ਮੁਕਾਬਲਾ, ਤੇ ਅੱਜ ਤੱਕ ਕੋਈ ਇੱਕ ਕੰਮ ਨਹੀਂ ਗਿਣਾ ਪਾਇਆ।
ਇੱਕ ਇਹਨਾਂ ਨੇ ਫਾਟਕ ਦੀ ਡਿਮਾਂਡ ਰੱਖੀ ਹੈ ਜੀ ਤੁਹਾਡੇ ਅੱਗੇ।
ਦੇਖੋ, ਇਹ ਸਮਾਰਟ ਸਿਟੀ ਆ, ਸਮਾਰਟ ਸਿਟੀ ਡਿਕਲੇਅਰ ਹੋਏ ਨਾ ਜਿਹੜਾ, ਉੱਥੇ ਫਾਟਕਾਂ ਦਾ ਕੋਈ ਸਕੋਪ ਨਹੀਂ ਆ, ਕੋਈ ਪ੍ਰੋਵੀਜ਼ਨ ਨਹੀਂ। ਫਾਟਕ ਬੰਦ ਹੋਣੇ ਹੀ ਹੋਣੇ ਆ, ਫਲਾਈਓਵਰ ਬਣਨੇ ਆ, ਭਾਵੇਂ ਅੰਡਰਬ੍ਰਿਜ ਬਣਨ ਤੇ ਭਾਵੇਂ ਫਲਾਈਓਵਰ ਬਣਨ। ਫਾਟਕਾਂ ਤੇ ਲਾਈਨਾਂ ਲੱਗਣੀਆਂ ਜਿਹੜੀਆਂ ਨਾ, ਉਹ ਸਮਾਰਟ ਸਿਟੀ ਦਾ ਹਿੱਸਾ ਨਹੀਂ ਹੁੰਦੀਆਂ। ਇਸ ਕਰਕੇ ਪਰ ਕਿਸੇ ਨੇ ਪਰਸਿਊ ਹੀ ਨਹੀਂ ਕੀਤਾ, ਕਿਸੇ ਨੂੰ ਪਤਾ ਹੀ ਨਹੀਂ ਆ ਮੈਂਬਰ ਪਾਰਲੀਮੈਂਟ ਨੂੰ ਮੇਰਾ ਕੰਮ ਕੀ ਆ। ਜੇ ਉਹਨੂੰ ਆਪਣੇ ਕੰਮ ਦਾ ਗਿਆਨ ਹੁੰਦਾ ਤੇ ਫਾਟਕ ਇੱਕ ਬੰਨਾ ਰਹਿੰਦਾ, ਅੱਜ ਪਹਿਲਾਂ ਹੀ ਹੱਲ ਹੋਇਆ ਹੁੰਦਾ। 10 ਸਾਲ ਮਿਲ ਗਏ, ਦੋ ਵਾਰੀ ਬਣ ਗਿਆ, ਹੋਰ ਕੀ ਚਾਹੀਦਾ ਇਹਨੂੰ? ਸਾਨੂੰ ਤੇ ਇੱਕ ਵਾਰੀ ਮੰਤਰੀ ਬਣਾਇਆ ਨਾ, ਇੱਕ ਵਾਰੀ ਮੈਂ ਹੋਰ ਪਾਸੇ ਹਲਕੇ ਤੋਂ ਬਣਿਆ, ਦੂਜੀ ਵਾਰੀ ਮੈਂ ਹੋਰ ਹਲਕੇ ਤੋਂ ਬਣਿਆ, ਤੇ ਮੈਂ ਮਤਲਬ ਰੈਵੋਲੂਸ਼ਨ ਲਿਆਤਾ ਡਿਵੈਲਪਮੈਂਟ 'ਚ, ਯੂਰਪ ਬਣਾਤਾ। ਕੰਮ ਦੀ ਕੋਈ ਇੱਛਾ ਹੋਵੇ ਤੇ ਕੰਮ ਹੁੰਦਾ ਨਾ, ਜਿੱਥੇ ਚਾਹ ਉੱਥੇ ਰਾਹ। ਇੱਛਾ ਹੋਵੇ ਤੇ ਦੁਨੀਆ ਚੰਦਰਮਾ ਤੇ ਪਹੁੰਚ ਗਈ, ਤੇ ਜੇ ਇੱਛਾ ਹੀ ਨਹੀਂ ਤੇ ਰਸਤਾ ਕਿੱਥੇ? ਜਿੱਥੇ ਇੱਛਾ ਹੋਵੇ ਨਾ ਹਰ ਰਸਤਾ। ਤੇ ਇੱਥੇ ਤੇ ਅਰਬਾਂ ਰੁਪਈਏ ਆ ਸਮਾਰਟ ਸਿਟੀ ਵਾਸਤੇ, ਪਰ ਕਿਸੇ ਨੂੰ ਪਤਾ ਹੀ ਨਹੀਂ, ਅਕਲ ਹੀ ਨਹੀਂ ਲਿਆਉਣੇ ਕਿਸ ਤਰ੍ਹਾਂ। ਇਹ ਪਤਾ ਮੈਨੂੰ ਕਿਸ ਤਰ੍ਹਾਂ ਲਿਆਉਣੇ, ਪ੍ਰੋਜੈਕਟ ਕਿਸ ਤਰ੍ਹਾਂ ਬਣਾਈਦਾ, ਇਸ ਸੇਵਾਦਾਰ ਨੂੰ ਪਤਾ, ਤਜਰਬਾ ਕਰਕੇ ਵਿਖਾਇਆ, ਪ੍ਰੂਵ ਕੀਤਾ, ਕੋਈ ਇੰਜ ਨਹੀਂ ਆਂਦਾ। ਮੌਕੇ ਇਹਨਾਂ ਨੂੰ ਮਿਲੇ, ਮੌਕਾ ਮੈਨੂੰ ਮਿਲਿਆ। 10 ਸਾਲ ਬਾਅਦ ਵੀ ਅੱਜ ਲੋਕਾਂ ਨੂੰ ਮੇਰੇ ਕੰਮ ਯਾਦ ਆਉਂਦੇ ਆ ਤੇ ਇਹ ਅੱਜ ਵੀ ਮੌਕੇ ਤੇ ਆ ਤੇ ਕਿਸੇ ਨੂੰ ਕੋਈ ਕੰਮ ਨਹੀਂ ਲੱਭਦਾ ਇਹਨਾਂ ਦਾ ਵੀ ਇਹਨਾਂ ਨੇ ਕੀਤਾ ਕੀ ਆ। ਇਸ ਕਰਕੇ ਲੋਕ ਸਮਝਦਾਰ ਹੋ ਗਏ ਆ, ਸਭ ਕੁਝ ਸਿੱਖ ਲਿਆ ਲੋਕਾਂ ਨੇ, ਕਦੀ ਝਾੜੂ ਤੇ ਕਦੀ ਪੰਜਾ, ਇੱਥੋਂ ਉੱਪਰ ਉੱਠ ਗਏ ਲੋਕੀ। ਹੁਣ ਕੰਮ ਵਾਲੇ ਨੂੰ ਵੇਖਣਗੇ ਕੰਮ ਵਾਲਾ ਕੌਣ ਆ, ਤੇ ਉਹ ਕੰਮ ਵਾਲਾ ਇੱਕੋ ਹੀ ਸੇਵਾਦਾਰ ਆ ਜਿਹੜਾ ਬੱਚੇ ਬੱਚੇ ਦੀ ਜ਼ਮਾਨਤ ਆ। ਇਹ ਸੇਵਾਦਾਰ ਦਾ ਨਾਂ ਅਨਿਲ ਜੋਸ਼ੀ।
ਅੱਜ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਆ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ਼੍ਰੀ ਅਨਿਲ ਜੋਸ਼ੀ ਸਾਡੇ ਨਗਰ ਵਿਖੇ ਆਏ ਸੀ। ਅੱਜ ਠਾਠਾਂ ਮਾਰਦਾ ਇਕੱਠ, ਰੈਲੀ ਜਿਹੜੀ ਕਰਾਈ ਗਈ ਆ, ਇਹ ਸਾਬਤ ਕਰਦੀ ਆ ਵੀ ਜੋਸ਼ੀ ਸਾਹਿਬ ਦੀ ਜਿੱਤ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਇਹਨਾਂ ਚਾਰਾਂ ਉਮੀਦਵਾਰਾਂ ਵਿੱਚੋਂ ਇੱਕ ਜੋਸ਼ੀ ਸਾਹਿਬ ਹੀ ਸਭ ਤੋਂ ਇਮਾਨਦਾਰ, ਬੇਦਾਗ, ਜਿਨ੍ਹਾਂ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਲ ਸਮੇਂ ਅੰਮ੍ਰਿਤਸਰ ਦਾ ਡਿਵੈਲਪਮੈਂਟ ਕਰਾਇਆ। ਉਸੇ ਆਧਾਰ ਤੇ ਲੋਕੀ ਜਿਹਨਾਂ ਨੂੰ ਯਾਦ ਕਰਨ ਡਏ ਆ।
ਜੋਸ਼ੀ ਸਾਹਿਬ ਬਹੁਤ ਲੀਡ ਨਾਲ ਜਿੱਤਣਗੇ। ਤੇ ਮੈਂ ਆਪਣੇ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਜਿਹੜੇ 5:30 ਵਜੇ ਤੋਂ ਆਪਣੇ ਇਸ ਨੇਤਾ ਨੂੰ, ਬੇਦਾਗ ਨੇਤਾ ਦੀ ਇੰਤਜ਼ਾਰ ਕਰਨ ਡਏ ਸੀ ਤੇ 8 ਵੱਜ ਗਏ ਨੇ ਹੁਣ। ਅਜੇ ਵੀ ਤੁਸੀਂ ਬਾਹਰ ਜਾ ਕੇ ਵੇਖੋ ਕਿ ਦੁਨੀਆ ਅਜੇ ਵੀ ਉਹਨਾਂ ਨਾਲ ਉੱਥੇ ਖੜੀ ਆ, ਕਿਉਂਕਿ ਜੋਸ਼ੀ ਸਾਹਿਬ ਨਾਲ ਦੁਨੀਆ ਬਹੁਤ ਪਿਆਰ ਕਰਦੀ ਆ, ਕਿਉਂਕਿ ਇਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਇੱਕ ਦੁਨੀਆ ਨਾਲ ਪਿਆਰ ਹੀ ਸਿੱਖਿਆ ਤੇ ਪਿਆਰ ਹੀ ਕਮਾਇਆ ਆ। ਮੈਂ ਜੋਸ਼ੀ ਸਾਹਿਬ ਦਾ ਧੰਨਵਾਦ ਵੀ ਕਰਦਾ ਆਪਣੇ ਨਗਰ ਚ ਆਉਣ ਵਾਸਤੇ, ਤੇ ਸਭ ਤੋਂ ਵੱਧ ਧੰਨਵਾਦ ਮੇਰੀ ਸੰਗਤ ਦਾ ਜਿਹੜੇ 5:30 ਵਜੇ ਦੇ ਬੈਠੇ ਨੇ ਤੇ ਜੋਸ਼ੀ ਸਾਹਿਬ ਦਾ ਇੰਤਜ਼ਾਰ ਕਰਦੇ ਨੇ।
ਜੋਸ਼ੀ ਸਾਹਿਬ ਦੇ ਬਣਨ ਦੇ ਨਾਲ ਕਿੰਨੀ ਕੁ ਮਜ਼ਬੂਤੀ ਮਿਲੂ ਪਾਰਟੀ ਤੇ ਵਿਕਾਸ ਕਿਹੜੇ ਕਿਹੜੇ ਕੰਮ ਹੋਣਗੇ?
ਦੇਖੋ ਜੀ, ਜੋਸ਼ੀ ਸਾਹਿਬ ਨੂੰ ਪਤਾ ਆ ਕਿ ਵਿਕਾਸ ਕਾਰਜ, ਕਿਉਂਕਿ ਇਹਨਾਂ ਕੋਲ ਅੱਗੇ ਵੀ ਸ਼ਹਿਰੀ ਵਿਕਾਸ ਦਾ, ਡਿਵੈਲਪਮੈਂਟ ਦਾ ਇਹਨਾਂ ਕੋਲ ਚਾਰਜ ਰਿਹਾ ਵਾ, ਉਸ ਦੇ ਮਹਿਕਮੇ ਦੇ ਮੰਤਰੀ ਰਹੇ ਨੇ। ਇਹਨਾਂ ਨੂੰ ਪਤਾ ਆ ਵੀ ਵਿਕਾਸ ਕਾਰਜ ਕਿੱਦਾਂ ਕਰਨੇ ਨੇ, ਕਿਉਂਕਿ ਇਹਨਾਂ ਆਪਣੇ ਕਾਰਜਕਾਲ ਸਮੇਂ ਵਿੱਚ ਵੀ ਬੜੀ ਡਿਵੈਲਪਮੈਂਟ ਕਰਾਈ ਸੀ। ਉਸੇ ਤਹਿਤ ਹੀ ਹੁਣ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰਨ, ਇਹ ਜਿੱਤਣ, ਉਸੇ ਤਹਿਤ ਹੀ ਇਹ ਅੰਮ੍ਰਿਤਸਰ ਦਾ ਲੋਕ ਸਭਾ ਹਲਕੇ ਦਾ ਵਿਕਾਸ ਕਰਾਉਣ, ਤਾਂ ਜੋ ਜਿਹੜਾ ਪਛੜ ਚੁੱਕਿਆ ਆ ਉਹਨੂੰ ਅੱਗੇ ਲਿਆ ਜਾ ਸਕੇ।
ਦੇਖੋ ਜੀ, ਅਸੀਂ ਬੜੀ ਕਿਰਪਾ ਗੁਰੂ ਰਾਮਦਾਸ ਦੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਗੁਰੂ ਅਰਜਨ ਦੇਵ ਜੀ ਦੀ। ਅੱਜ ਤੱਕ ਵੀ ਮੇਰੇ 30 ਸਾਲ ਦੀ ਪੋਲਿਟਿਕਸ ਦੇ ਵਿੱਚ ਮੈਂ ਹਿੱਸਾ ਲੈ ਰਿਹਾ ਹਾਂ, ਕਦੀ ਵੀ ਸਾਡਾ ਜਿਹੜਾ ਵਾ ਮਤਲਬ ਇਕੱਠ ਇੰਨਾ ਇਕੱਠ ਨਹੀਂ, ਬੜਾ ਵੱਡੇ ਪੱਧਰ ਤੇ ਹਰ ਵਾਰੀ ਹੁੰਦਾ। ਜਦੋਂ ਵੀ ਕਿਤੇ ਕੋਈ ਪ੍ਰੋਗਰਾਮ ਹੁੰਦਾ ਅਕਾਲੀ ਦਲ ਦਾ ਤੇ ਬੜੇ ਵੱਡੇ ਪੱਧਰ ਤੇ ਹਿੱਸਾ ਲੈਂਦੇ ਆ। ਤੇ ਅੱਜ ਵੀ ਤੁਸੀਂ ਸਾਰਾ ਭਲੀ ਭਾਂਤ ਜਾਣਦੇ ਜੇ ਕਿ ਬੜੇ ਵੱਡੇ ਪੱਧਰ ਤੇ ਸਾਰਾ ਜਿਹੜਾ ਅੱਜ ਦਾ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਅਨਿਲ ਜੋਸ਼ੀ ਜੀ ਨੂੰ ਜਿਤਾਉਣ ਲਈ ਆਪਾਂ ਸਾਰੇ ਹੀ ਤਕਰੀਬਨ 5:30 ਵਜੇ ਦੀ ਸੰਗਤ ਸ਼ੁਰੂ ਹੋ ਕੇ ਬੈਠੀ ਆ ਤੇ 7:45 ਵਜੇ ਜੋਸ਼ੀ ਸਾਹਿਬ ਆਏ ਆ ਤੇ ਵੇਖ ਲਓ 8:45 ਵੱਜ ਗਏ, ਇੰਨਾ ਚਿਰ ਸਾਰੀ ਸੰਗਤ ਬੈਠੀ ਰਹੀ ਆ। ਇਹੋ ਹੀ ਸੰਕੇਤ ਹੁੰਦਾ ਕਿ ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਆ।
ਭਾਰੀ ਵੋਟਾਂ ਨਾਲ ਜਿਤਾ ਕੇ ਭੇਜੋਗੇ ਜੀ?
ਬਿਲਕੁਲ ਜੀ, ਬਿਲਕੁਲ। ਸਾਡਾ ਇਸ ਹਲਕੇ ਨਾਲ ਬੜਾ ਵਧੀਆ ਪਿਆਰ ਆ ਤੇ ਲੋਕ ਵੀ ਬੜਾ ਵੱਡਾ ਸਤਿਕਾਰ ਤੇ ਮਾਣ ਦਿੰਦੇ ਆ ਤੇ ਅਸੀਂ ਵੀ ਲੋਕਾਂ ਲਈ ਦਿਨ ਰਾਤ ਜਿਹੜੀ ਆ ਕੋਈ ਵੀ ਮਸਲਾ ਹੋਵੇ, ਕੋਈ ਵੀ ਕੰਮ, ਉਹਦੇ ਲਈ ਅਸੀਂ 24 ਘੰਟੇ ਹਾਜ਼ਰ ਰਹਿੰਦੇ ਆ।
ਕਿਹੜੀ ਕਿਹੜੀ ਮੁਸ਼ਕਲਾਂ ਤੁਸੀਂ ਜਿਹੜੀ ਦੱਸੀ ਜੋਸ਼ੀ ਸਾਹਿਬ ਨੂੰ ਆਪਣੀ?
ਮੇਨ ਇੱਥੋਂ ਜੀ ਇੱਕ ਤੇ ਛਾੜੇ ਫਾਟਕ ਵਾਲਾ ਜਿਹੜਾ ਮਸਲਾ ਵਾ, ਬੜਾ ਵੱਡਾ ਜੰਗੀ ਪੱਧਰ ਤੇ ਮਸਲਾ ਏ। ਤੁਸੀਂ ਬਲੀਵ ਨਹੀਂ ਕਰਨਾ ਕਿ ਪਰਸੋਂ ਚੌਥ 51 ਮਿੰਟ ਮੈਂ ਉੱਥੇ ਖੜਾ ਰਿਹਾ, 51 ਮਿੰਟ। ਮਤਲਬ ਇੰਨਾ ਹਰ ਜਿੰਨੀਆਂ ਗੱਡੀਆਂ ਵਾ ਉਹ ਸਾਰੀਆਂ ਆਣ ਕੇ ਇੱਥੋਂ ਆਣ ਕੇ ਉਹਨਾਂ ਦੀ ਧਵਾਈ ਹੁੰਦੀ ਆ, ਉਹਨਾਂ ਦੀ ਸਫਾਈ ਹੁੰਦੀ ਆ। ਦੇਖ ਲਓ ਕਿੰਨੀਆਂ ਗੱਡੀਆਂ ਅੰਮ੍ਰਿਤਸਰ ਤੋਂ ਚੱਲਦੀਆਂ, ਸਾਰੀਆਂ ਇੱਥੋਂ ਤਿਆਰ ਹੋ ਕੇ ਚੱਲਦੀਆਂ ਨਾਰਾਇਣਗੜ੍ਹ ਤੋਂ, ਸਾਰੀਆਂ ਛਾੜੇ ਫਾਟਕ ਲੰਘਦੀਆਂ। ਇੰਨਾ ਫਾਟਕ ਬੰਦ ਹੁੰਦਾ, ਇੱਥੇ ਪੁਲ ਬਹੁਤ ਜ਼ਰੂਰੀ ਹੈ, ਬਹੁਤ ਅਤੇ ਅੰਤ ਜ਼ਰੂਰੀ ਹੈ ਕਿ ਪੁਲ ਬਣਨਾ।